ਵਾਹਿਗੁਰੂ। ਧੰਨ ਧੰਨ ਜੁਗੋ ਜੁਗ ਅਟਲ ਸ਼ਬਦਾਂ ਅਵਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸੰਸਾਰ ਨੂੰ ਚਾਰ ਭਾਗਾਂ 'ਚ ਵੰਡਿਆ ਗਿਆ, ਸੂਦ, ਵੈਸ, ਖੱਤਰੀ, ਬ੍ਰਾਹਮਣ। ਸੋ ਠੀਕ ਹੈ, ਜਿਹਨੂੰ ਕੋਈ ਵੀ, ਜਿੱਥੇ ਵੀ ਕੋਈ ਹੈ, ਠੀਕ ਹੈ। ਸੋ ਪਰਮੇਸ਼ਰ ਨੇ ਰਚਨਾ ਬਣਾਈ ਹੈ, ਖੇਲ ਚੱਲ ਰਿਹਾ ਹੈ, ਅਸੀਂ ਖਿਡਾਰੀ ਹਾਂ। ਅਸੀਂ ਬੱਚਿਆਂ ਵਾਲੀ ਮੱਤ ਹੈ ਸਾਡੀ। ਪਹਿਲੋਂ ਅਸੀਂ ਖਿਡੌਣਿਆਂ ਨਾਲ ਖੇਡਦੇ ਰਹੇ, ਫਿਰ ਅਸਲੀ ਚੀਜ਼ਾਂ ਨਾਲ ਖੇਡਣ ਲੱਗ ਪਏ। ਕੀ ਕਰਨਾ ਹੈ, ਕਿਉਂ ਕਰਨਾ ਹੈ, ਇਹ ਭੁੱਲ ਹੀ ਗਏ। ਪਦਾਰਥ ਬਾਹਰੋਂ ਮਿਲਣਗੇ, ਪ੍ਰਭੂ ਦਾ ਨਾਮ ਇਹ ਅੰਦਰੋਂ ਮਿਲੇਗਾ, ਬਾਜ਼ਾਰ 'ਚੋਂ ਮਿਲੇਗਾ ਨਹੀਂ। ਹੋਰ ਕਿਤੋਂ ਮੰਦਰ, ਮਸੀਤ, ਗੁਰਦੁਆਰੇ, ਚਰਚ ਨਹੀਂ। ਸੋ ਅੰਦਰੋਂ ਪ੍ਰਾਪਤ ਹੋਏਗਾ। ਇਹ ਜ਼ਿੰਦਗੀ ਇੱਕ ਖੇਲ ਹੈ। ਸੋ ਅਸੀਂ ਧਨ ਕਮਾ ਸਕਦੇ ਹਾਂ, ਪ੍ਰਭੂ ਦੀ ਪ੍ਰਾਪਤੀ ਵਾਸਤੇ, ਨਾਮ ਵਾਸਤੇ ਖਰਚਿਆ ਨਹੀਂ। ਸੋ ਇਹ ਮਿਹਨਤ ਕਰਕੇ ਅੰਦਰੋਂ ਪ੍ਰਾਪਤ ਹੋਣਾ ਹੈ, ਅੰਦਰੋਂ ਖੋਜ ਕਰਨੀ ਪਏਗੀ। ਧਾਰਮਿਕ ਹੋਣਾ ਠੀਕ ਹੈ, ਜੇ ਕੋਸ਼ਿਸ਼ ਕਰ ਰਿਹਾ, ਜੇ ਜਾ ਰਿਹਾ ਕਿਤੇ ਧਾਰਮਿਕ ਸਥਾਨ ਤੇ ਜਾਂ ਕਿਸੇ ਤੀਰਥ ਤੇ ਜਾ ਰਿਹਾ ਹੈ, ਕੋਸ਼ਿਸ਼ ਕਰ ਰਿਹਾ ਹੈ। ਸੋ ਇਹ ਨਾਮ ਕਿਤੇ ਬਾਜ਼ਾਰ 'ਚੋਂ ਕਿਤੋਂ ਨਹੀਂ ਮਿਲਣਾ, ਇਹ ਅੰਦਰ ਹੀ ਹੈ।
ਸਮਾਜਿਕ ਜੀਵਨ ਜੇ ਦਿੱਤਾ ਹੈ, ਇਹ ਪਰਿਵਾਰ ਨਾਲ ਜੁੜਿਆ ਹੈ। ਜੇ ਆਰਥਿਕ ਜੀਵਨ ਧਨ ਨਾਲ ਜੁੜਿਆ ਹੈ, ਮਾਇਆ ਨਾਲ ਜੁੜਿਆ ਹੈ। ਧਾਰਮਿਕ ਜੀਵਨ ਜੇ ਗੁਰੂ ਨਾਲ ਜੁੜਿਆ ਹੈ, ਪਰਮੇਸ਼ਰ ਨਾਲ ਜੁੜਿਆ ਹੈ, ਜੇ ਖੋਜ ਕੀਤੀ ਹੈ, ਪਹਿਲੋਂ ਚੀਜ਼ ਪਛਾਣਨੀ ਪਏਗੀ, ਫਿਰ ਵਪਾਰ ਕਰਨਾ ਪਏਗਾ। ਜਦੋਂ ਸਮਝ ਹੀ ਨਹੀਂ ਸਾਨੂੰ, ਜਦੋਂ ਸਾਨੂੰ ਚੇਤੇ ਹੀ ਨਹੀਂ, ਸਿਮਰਨ ਕਿਹਦਾ ਕਰਨਾ ਹੈ? ਜਦੋਂ ਵੇਖ ਨਹੀਂ ਸਕਦੇ, ਪਕੜ ਨਹੀਂ ਕਰ ਸਕਦੇ, ਮਹਿਸੂਸ ਨਹੀਂ ਕਰ ਸਕਦੇ, ਜਿਹੜੀ ਗੱਲ ਚੇਤੇ 'ਚ ਹੀ ਨਹੀਂ, ਉਹਦਾ ਖੇਲ ਕਿਵੇਂ ਚੱਲੇਗਾ? ਜੀਵਨ ਦੀ ਯਾਤਰਾ ਖਤਮ ਹੋ ਜਾਣੀ ਹੈ। ਜੋਤ ਨੇ ਇਹ ਰਲਣਾ ਸੀ, ਇਹ ਜੋਤ ਨੇ ਇੱਕ ਮਿੱਕ ਹੋਣਾ ਸੀ। ਇਹ ਮਨ ਦੀ ਯਾਤਰਾ, ਇਹ ਜੋਤ 'ਚ ਨੇ ਰਲਣਾ ਸੀ। ਜੇ ਕੋ ਆਪਣਾ ਦੂਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਹਰ ਹਰ ਕੀ ਹੈ? ਨਾਮ ਕੀ ਹੈ? ਸੋ ਅਸੀਂ ਮਨੁੱਖ ਹਾਂ, ਸਾਡਾ ਨਾਮ ਹੈ ਮਨੁੱਖ। ਮਨ ਕਰਕੇ, ਮਨ, ਚਿੱਤ, ਬੁੱਧ, ਹੰਕਾਰ, ਇਹ ਮਨ ਦੇ ਅੱਗੇ ਚਾਰ ਪਾਰਟ ਹਨ। ਮਨ ਇੱਕੋ ਹੀ ਹੈ। ਸੋ ਅੱਗੇ ਉਹਦੇ ਕਈ ਪਾਰਟ ਹਨ। ਜਿਵੇਂ ਮਾਇਆ ਹੈ, ਹੈ ਤੇ ਮਾਇਆ ਹੀ ਹੈ ਨਾ, ਚਾਹੇ ਡਾਲਰ ਹਨ, ਚਾਹੇ ਯੂਰੋ ਹਨ, ਰੁਪਈਏ ਹਨ, ਅੱਡੋ ਅੱਡ ਦੇਸਾਂ ਦੀ ਕਰੰਸੀ ਹੈ। ਸੋ ਜੋ ਅੱਖਾਂ ਨਾਲ ਦੇਖ ਰਹੇ ਹਾਂ, ਇਹ ਪਰਮੇਸ਼ਰ ਦੀ ਮਾਇਆ ਹੈ। ਸੋ ਭੂਖੇ ਖਾਵਤ ਲਾਜ ਨਾ ਆਵੈ, ਤਿਉ ਹਰ ਜਨ ਹਰ ਗੁਣ ਗਾਵੈ। ਗੁਣ ਗਾਣਾ ਕੀ ਹੈ? ਉਹਦੀ ਜੇ ਸਮਝ ਆ ਗਈ, ਇਹ ਗੁਣ ਗਾਣੇ ਹਨ, ਖੋਜ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਕਹਿੰਦੇ, ਅੱਜ ਮੇਰਾ ਚਿੱਤ ਨਹੀਂ ਕਰਦਾ। ਸੋ ਇਹ ਮਨ ਦੀਆਂ ਚੇਤਵਨੀਆਂ ਐਂ ਹੀ ਰਹਿ ਜਾਣੀਆਂ ਨੇ, ਚੀਤੇ ਬਾਜ ਪੈ ਜਾਣੇ ਹਨ। ਇਹ ਅਸੀਂ ਕਹਿੰਦੇ ਹਾਂ, ਸਾਡਾ ਕਿਤੇ ਭਰਤੀ ਸੀ, ਕਹਿੰਦੇ 5.5 ਫੁੱਟ ਉੱਚੀ ਹਾਈਟ ਚਾਹੀਦੀ ਹੈ। ਕਹਿੰਦੇ ਸਾਡੇ ਦਾਦੇ ਦੀ ਸੀ, ਉਹ ਤਾਂ 6 ਫੁੱਟ ਸੀ। ਨਹੀਂ, ਮੈਂ ਕੀ ਹਾਂ, ਤੂੰ ਕੀ ਹੈ, ਇਹ ਵਿਚਾਰਿਆ ਜਾਣਾ ਹੈ। ਸਾਡੇ ਵੱਡੇ ਵਡੇਰੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤੇ ਕੋਈ ਸ਼ੱਕ ਹੈ? ਨਹੀਂ। ਸਾਰੇ ਚੌ ਵਰਨਾਂ ਲਈ ਦਰਵਾਜ਼ੇ ਖੁੱਲ੍ਹੇ ਹਨ। ਜਿਹੜੇ ਧਰਮ 'ਚ ਜੀਣਾ ਹੈ, ਸਾਰਿਆਂ ਨੂੰ ਆਜ਼ਾਦੀ ਹੈ। ਸਾਰੇ ਬੈਠੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ। ਸੋ ਇਹ ਉੱਪਰ ਉੱਠ ਕੇ ਜੀਵਨ ਫਲ ਲੈਣ ਲਈ ਨਾ ਉੱਪਰ ਹੱਥ ਕਰਨਾ ਪਏਗਾ, ਮਿਹਨਤ ਕਰਨੀ ਪਏਗੀ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਫਲ ਵਾਸਤੇ ਉਦਮ ਕਰਨਾ ਪਏਗਾ। ਇਹ ਕਹਿੰਦੇ, ਇਹ ਜੋ ਗਰੀਬੜਾ ਜਿਹਾ ਹੈ, ਇਹ ਖੋਟਾ ਪੈਸਾ ਵੀ ਲੈ ਲੈਂਦਾ ਹੈ। ਸਾਰਿਆਂ ਨੇ ਦੇਖਿਆ, ਇੱਕ ਨੇ ਲਿਆਂਦਾ ਖੋਟਾ ਪੈਸਾ, ਨਕਲੀ ਰੁਪਏ, ਉਹ ਲੈ ਲੈਂਦਾ ਹੈ। ਜੋ ਸਮਾਨ ਵੇਚਦਾ ਸੀ, ਉਹ ਸਮਾਨ ਬਰਾਬਰ ਦੇ ਦਿੰਦਾ ਹੈ। ਅੱਜ ਦੁਨੀਆ 'ਚ ਦੇਖਿਆ ਹੈ, ਪੈਸਾ ਸੱਚਾ, ਪੈਸਾ ਖਰਾ, ਪਰ ਸੌਦਾ ਖੋਟਾ। ਆਹ ਤਾਂ ਦੁਨੀਆ 'ਚ ਵੇਖਿਆ ਹੈ। ਇਹ ਭਗਤ, ਇਹਨਾਂ ਦੀ ਚਾਲ ਨਿਰਾਲੀ ਕਿਉਂ ਹੈ? ਦੇਖੋ, ਖੋਟਾ ਪੈਸਾ ਲੈ ਲੈਂਦੇ, ਸੋ ਸੌਦਾ ਦੇ ਦਿੰਦੇ ਹਨ। ਸੋ ਇਹ ਗਿੰਨੀ ਬੁੱਕ 'ਚ ਜਿਨ੍ਹਾਂ ਨਾਂ ਕਰਾਣਾ ਹੁੰਦਾ ਹੈ ਨਾ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਪਤਾ ਲੱਗਦਾ ਨਾ ਦੁਨੀਆ 'ਚ ਬਹੁਤ ਕੁਛ ਹੈ।
ਸੋ ਇਹ ਸਰੀਰ ਪਰਮੇਸ਼ਰ ਨੇ ਬਹੁਤ ਪਾਵਰਫੁੱਲ ਬਣਾਇਆ ਹੈ। ਜਦੋਂ ਹੱਦਾਂ ਤੋੜਦੇ ਹਾਂ, ਫਿਰ ਇਹ ਖਤਮ ਹੁੰਦਾ ਹੈ। ਸੋ ਪਰਮੇਸ਼ਰ ਨੇ ਆਪਣਾ ਪੁੱਤਰ ਬਣਾ ਕੇ ਸਾਰੀਆਂ ਤਾਕਤਾਂ ਦੇ ਕੇ ਭੇਜਿਆ ਹੈ, ਪਰ ਪਰਮੇਸ਼ਰ ਤੋਂ ਬਿਨਾਂ ਸਾਡੇ ਕੱਖ ਮੁੱਲ ਨਹੀਂ ਪੈਣਾ। ਸੋ ਗੁਰੂ ਨਾਲ ਮਿਲ ਕੇ, ਪਰਮੇਸ਼ਰ ਨਾਲ ਮਿਲ ਕੇ ਲੱਖਾਂ ਦਾ ਹੋ ਸਕਦਾ ਹੈ ਕੌਡੀ ਕੀਮਤ ਵਾਲਾ। ਸੋ ਉਹ ਖਰਾ ਸੌਦਾ ਦਿੰਦਾ ਹੈ, ਖੋਟੇ ਪੈਸੇ ਲੈਂਦਾ ਹੈ। ਘਰ ਆਇਆ, ਆਪਣੀ ਸੁਆਣੀ ਨੂੰ ਆਂਹਦਾ ਹੈ, "ਲੰਗਰ ਲਿਆਓ।" ਉਹ ਕਹਿੰਦੇ, "ਆ ਲੰਗਰ ਮੈਂ ਜਿੱਧਰ ਗਈ ਹਾਂ, ਕਿਸੇ ਨੇ ਲੂਣ, ਕਿਸੇ ਨੇ ਸਬਜ਼ੀ, ਕਿਸੇ ਨੇ ਚੀਨੀ, ਕਿਸੇ ਨੇ ਦਾਲ, ਕੁਛ ਨਹੀਂ ਦਿੱਤਾ। ਅੱਗੇ ਖੋਟੇ ਪੈਸਿਆਂ ਦੀ ਥੈਲੀ ਅੱਗੇ ਰੱਖਤੀ। ਠੀਕ ਹੈ।" ਕਹਿੰਦਾ, "ਮੈਂ ਤਾਂ ਅੱਲਾ ਅੱਗੇ, ਰਾਮ ਅੱਗੇ, ਵਾਹਿਗੁਰੂ ਅੱਗੇ ਦੁਆ ਕੀਤੀ ਸੀ, ਅਸੀਂ ਖੋਟੇ ਹਾਂ, ਸਾਨੂੰ ਪ੍ਰਵਾਨ ਕਰ ਲਈਂ।" ਸੋ ਜਦੋਂ ਝੂਠ ਚੱਲਦਾ ਨਾ, ਅਸੀਂ ਬਹੁਤ ਖੁਸ਼ ਹੁੰਦੇ ਹਾਂ। ਇਹ ਲੰਮੇ ਸਮੇਂ ਲਈ ਇਹ ਨਹੀਂ ਚੱਲਣਾ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਇਹ ਜ਼ਿੰਦਗੀ ਪਹਿਲੋਂ ਅਸੀਂ ਖਿਡੌਣਿਆਂ ਨਾਲ ਖੇਡਦੇ ਰਹੇ, ਬੱਚੇ ਸੀ, ਵੱਡੇ ਹੋ ਕੇ ਅਸਲੀ ਚੀਜ਼ਾਂ ਨਾਲ ਖੇਡਣ ਲੱਗ ਪਏ। ਕੀ ਕਰਨਾ, ਕਿਉਂ ਕਰਨਾ, ਕਿਵੇਂ ਕਰਨਾ, ਇਹ ਨਹੀਂ ਸਾਨੂੰ ਪਤਾ ਲੱਗਾ। ਇੰਨੇ ਚਿਰ ਨੂੰ ਜੀਵਨ ਦੀ ਯਾਤਰਾ ਖਤਮ ਹੋ ਗਈ। ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ, ਗਨੀਵ ਤੇਰੀ ਸਿਫਤ, ਸੱਚੇ ਪਾਤਸ਼ਾਹ। ਸੋ ਗਰੀਬਾਂ ਨੂੰ ਨਵਾਜਣ ਵਾਲੇ, ਮਨ ਨੀਵਾਂ ਮੱਤ ਉੱਚੀ, ਇਹ ਸਾਨੂੰ ਸਿੱਖਿਆ ਮਿਲੀ ਹੈ। ਬਰਾਬਰ ਚੱਲਣਾ ਹੈ। ਦੋ ਪੈਸੇ ਆ ਗਏ, ਉੱਪਰ ਉੱਪਰ ਨਹੀਂ ਪੈਣਾ। ਦੋ ਪੈਸੇ ਘੱਟ ਆ ਗਏ, ਰੋਣ ਨਹੀਂ ਲੱਗ ਪੈਣਾ। ਸੋ ਰੋਕ ਇਹ ਦੁੱਖ ਕਿਉਂ ਹੈ, ਇਹਦਾ ਇਲਾਜ ਕਰਨਾ ਹੈ, ਸੁੱਖ ਆਪਣੇ ਆਪ ਆਉਣਗੇ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਸਾਰਾ ਸੰਸਾਰ ਸੁੱਖ ਮੰਗਦਾ ਹੈ, ਕੀ ਸੁੱਖ ਮਿਲ ਗਿਆ? ਨਹੀਂ। ਸਾਰਾ ਖੇਲ ਇਹਦਾ ਸੀ ਉੱਪਰ ਠਾਕਰ ਦਾ। ਅੱਗੇ ਨਿੱਕਾ ਜਿਹਾ ਪੁਰਜਾ ਬਦਾਮ ਵਰਗਾ, ਇਹਦਾ ਫੈਸਲਾ ਚੱਲਦਾ ਹੈ। ਇੱਥੇ ਕਹਿੰਦੇ ਕਾਲੇ ਲੇਖ। ਠੀਕ ਹੈ, ਤੂੰ ਉਦਾਸ ਨਾ ਹੋ, ਤੂੰ ਪਰੇਸ਼ਾਨ ਨਾ ਹੋ, ਜ਼ਿੰਦਗੀ 'ਚ ਕੋਈ ਐਸਾ ਆਏਗਾ, ਉਹ ਤੈਨੂੰ ਸਾਰੇ ਦੁੱਖਾਂ ਚੋਂ ਕੱਢ ਦੇਗਾ। ਪਰਮੇਸ਼ਰ ਨੂੰ ਵੇਖਣ ਵਾਲੀਆਂ ਸਾਡੀਆਂ ਅੱਖਾਂ ਨਹੀਂ ਹਨ। ਸੋ ਉਹ ਆਇਆ ਹੋਇਆ ਹੈ, ਉਹ ਜਰੇ ਜਰੇ 'ਚ ਹੈ, ਉਹ ਕਾਨੂੰਨ ਰੂਪ ਹੈ, ਉਹ ਸਿਸਟਮ ਰੂਪ ਹੈ, ਉਹ ਸੱਚ ਰੂਪ ਹੈ। ਜੇ ਕੋ ਆਪਣਾ ਦੂਖ ਮਿਟਾਵੈ, ਹਰ ਨਾਮ ਹਿਰਦੈ ਸਦ ਗਾਵੈ। ਸਾਰਾ ਹਿਰਦੇ ਦਾ ਕੰਮ ਹੈ, ਹਿਰਦੇ ਦਾ ਕੰਮ ਹੈ, ਹਿਰਦੇ ਤੋਂ ਸ਼ਬਦ ਬਣਨਾ ਹੈ, ਧੁੰਨੀ ਤੋਂ ਆਵਾਜ਼ ਆਉਣੀ ਹੈ। ਹੌਲੀ ਹੌਲੀ ਇਹ ਦਿਲ ਤੱਕ, ਦਿਲ ਤੋਂ ਸ਼ਬਦ ਬਣਨਾ ਹੈ। ਫਿਰ ਇਹ ਜੀਭਾਂ ਨੇ, ਜੀਭਾਂ ਨਹੀਂ ਬਿਆਨ ਕਰਦੀ, ਇਹ ਤਾਂ ਕੜਛੀ ਹੈ, ਜੋ ਪਤੀਲੇ 'ਚ ਹੈ, ਇਹਨੇ ਬਾਹਰ ਪਰੋਸ ਦੇਣਾ ਹੈ। ਸੋ ਗੱਲ ਕਹਿੰਦੀ, ਤੂੰ ਕਰ, ਮੈਂ ਤੈਨੂੰ ਪਿੰਡੋਂ ਕੱਢਦੀ ਹਾਂ। ਸੋਚ ਸੋਚ ਕਦਮ ਕਰਨਾ ਹੈ ਜੀ। ਸੋ ਇੱਕ ਟ੍ਰੇਨ ਲੰਘ ਗਈ, ਇੱਕ ਬੱਸ ਲੰਘ ਗਈ, ਦੂਜੀ ਆਪਣੀ ਵਾਰੀ ਨਾਲ ਹੀ ਆਏਗੀ। ਇਹ ਜੋ ਜਹਾਜ਼ ਤੇ ਚੜ੍ਹੇਗਾ, ਜਦੋਂ ਟਾਈਮ ਸੀ, ਤੂੰ ਇਹ ਟਾਈਮ ਨੂੰ ਸੰਭਾਲਣਾ ਸੀ। ਇਹ ਉਡਾਨ ਉੱਡ ਗਈ, ਇਹ ਭੌਰ ਉੱਡ ਗਿਆ ਵਿੱਚੋਂ। ਸੋ ਕਹਿੰਦੇ ਪੀਆਰ ਮਿਲੇਗੀ, ਹਾਂ, ਪੱਕਾ ਵਸਨੀਕ ਹੋ ਜਾਏਗਾ। ਸੋ ਇਹ ਸ਼ਮਸ਼ਾਨ ਘਾਟ, ਇਹ ਤੇਰਾ ਪੱਕਾ ਘਰ ਹੈ, ਪੀਆਰ ਮਿਲੇਗੀ, ਇਹ ਗ੍ਰੀਨ ਕਾਰਡ ਸਭ ਕੁਛ ਮਿਲੇਗਾ ਜੀ। ਇਹ ਵੀਜ਼ਾ ਤਿਆਰ ਹੀ ਹੈ। ਤਾਂ ਹੀ ਇਹ ਸ਼ਿਵਜੀ ਵਰਗੇ ਦੇ ਸਿਰ ਤੇ ਸੱਪ ਬੈਠਾ ਹੈ। ਸੱਪ ਦੀ ਮਾਨੇ ਮੌਤ, ਕਾਲ ਸਿਰ ਤੇ ਹੀ ਹੈ। ਸੋ ਭਗਤ ਇਦੋਂ ਉੱਪਰ ਉੱਠ ਕੇ ਜੀਵਨ ਜੀਂਦੇ ਹਨ। ਇਹ ਮੌਤ ਤੋਂ ਡਰ ਕੇ ਨਹੀਂ ਜੀਵਨ ਜੀਂਦੇ। ਸੋ ਨਾ ਡਰਨਾ ਹੈ, ਨਾ ਡਰਾਣਾ ਹੈ।
ਅਸੀਂ ਕਿਸੇ ਦੀ ਗੱਡੀ ਮਹਿੰਗੀ ਦੇਖ ਕੇ, ਕਿਸੇ ਦਾ ਘਰ ਵੇਖ ਕੇ ਮਰਦੇ ਹਾਂ, ਕਈ ਵਾਰ ਮਰਦੇ ਹਾਂ, ਕਈ ਵਾਰ ਮਰਨ ਹੈ। ਸੋ ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ। ਇਹ ਸੜਨਾ ਨਹੀਂ, ਰੀਸ ਕਰਨੀ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।